ਮੇਰਾ ਨਾਮ ਅਰੁਣ ਕੁਮਾਰ ਜੀ।
ਪੋਸਟ ਵੀ ਦੱਸ ਦਿਓ।
ਮੇਰਾ ਸਬ ਫਾਇਰ ਅਫਸਰ।
ਦੀਵਾਲੀ ਦੇ ਮੱਦੇਨਜ਼ਰ ਅ- ਅ, ਕੀ ਕੁਝ ਤਿਆਰੀਆਂ ਫਾਇਰ ਬ੍ਰਿਗੇਡ ਵੱਲੋਂ ਹੈਗੀਆਂ ਨੇ?
ਫਾਇਰ ਬ੍ਰਿਗੇਡ ਵੱਲੋਂ ਚੌਵੀ ਘੰਟੇ ਸਾਡੇ ਏਡੀਐਫਓ ਵੱਲੋਂ ਸਾਰਾ ਸਟਾਫ ਦੀ ਛੁੱਟੀਆਂ ਰਸਤਾ ਬੰਦ ਕੀਤੀਆਂ ਅਤੇ ਤਿਆਰੀ ਰੱਖੀ ਹੋਈ ਹੈ। ਅਸੀਂ ਤਿੰਨ ਆਰਜੀ ਫਾਇਰ ਸਟੇਸ਼ਨ ਬਾਹਰ ਬਣਾਏ ਹੋਏ ਨੇ ਤਾਂ ਕਿ ਬਾਹਰ ਕਿਤੇ ਘਟਨਾ ਹੁੰਦੀ ਹੈ, ਉਹਦੇ ਤੋਂ ਬਚਣ ਲਈ ਇਮੀਡੀਏਟਲੀ ਬਾਹਰ ਤੋਂ ਗੱਡੀ ਕੱਢੀ ਜਾਵੇ।
ਅ, ਤੇ ਕਿੰਨੀਆਂ ਗੱਡੀਆਂ ਦੀ ਤੈਨਾਤੀ ਜਿਹੜੀ ਆ ਫਾਇਰ ਬ੍ਰਿਗੇਡ ਦਫ਼ਤਰ ਦੇ ਵਿੱਚ ਕੀਤੀ ਗਈ ਹੈਗੀ?
ਫਾਇਰ ਬ੍ਰਿਗੇਡ 'ਚ ਟੋਟਲ ਅੱਠ ਤੋਂ ਦਸ ਗੱਡੀਆਂ ਹੈਗੀਆਂ, ਜਿਹਦੇ 'ਚ ਅਸੀਂ ਚਾਰ ਗੱਡੀਆਂ ਬਾਹਰ ਲਗਾਈਆਂ ਹੋਈਆਂ, ਦੁਸਹਿਰਾ ਗਰਾਊਂਡ, ਰੋਸ਼ਨ ਗਰਾਊਂਡ ਤੇ ਮਾਲਪੁਰ ਅੱਡਾ। ਜਿੱਥੇ ਵੀ ਕੋਈ ਘਟਨਾ ਹੁੰਦੀ, ਜਿਸ ਸਾਈਡ ਵੀ ਹੁੰਦੀ ਹੈ, ਉਸ ਸਾਈਡ ਦੀ ਗੱਡੀ ਨੂੰ ਟਰਨ ਆਊਟ ਕਰਕੇ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੇ ਆਪਾਂ ਗੱਲ ਕਰੀਏ, ਬਹੁਤ ਵਾਰੀ ਲੋਕਾਂ ਨੂੰ ਜੀ ਫਾਇਰ ਬ੍ਰਿਗੇਡ ਦੇ ਦਫ਼ਤਰ ਦਾ ਨੰਬਰ ਨਹੀਂ ਪਤਾ ਹੁੰਦਾ, ਜੇਕਰ ਤੁਸੀਂ ਚਾਹੋ ਤਾਂ ਨੰਬਰ ਜ਼ਰੂਰ ਦੱਸ ਦਿਓ ਜੀ।
ਫਾਇਰ ਬ੍ਰਿਗੇਡ ਦਾ ਨੰਬਰ ਇੱਕ ਤਾਂ ਇੱਕ ਜ਼ੀਰੋ ਇੱਕ, ਦੂਜਾ ਹੈਗਾ ਜ਼ੀਰੋ ਅਠਾਰਾਂ ਬਿਆਸੀ, ਕੋਡ ਲਾ ਕੇ ਬਾਈ ਬਾਈ ਬਾਈ, ਛੇ ਦੂਨੀ ਅੱਗੇ।
ਤੇ ਲੋਕਾਂ ਨੂੰ ਕੋਈ ਅਪੀਲ, ਰਿਕੁਐਸਟ ਕਰਨੀ ਚਾਹੋ, ਅ, ਕਿਵੇਂ ਸੁਰੱਖਿਅਤ ਰਹਿ ਸਕਦੇ ਨੇ, ਕਿਵੇਂ ਅ, ਦੀਵਾਲੀ ਜਿਹੜੀ ਸੁਰੱਖਿਆ ਨਾਲ ਮਨਾਉਣੀ ਹੈ ਤੇ ਜੇਕਰ ਅੱਗਜਨੀ ਦੀ ਘਟਨਾ ਹੁੰਦੀ ਹੈ ਤਾਂ ਫਿਰ ਕੀ ਕਰਨਾ ਸਭ ਤੋਂ ਪਹਿਲਾਂ?
ਲੋਕਾਂ ਨੂੰ ਸਾਡੀ ਇੱਕੋ ਅਪੀਲ ਹੈ, ਇੱਕ ਤਾਂ ਜਦੋਂ ਵੀ ਫਾਇਰ ਕਾਲ ਹੁੰਦੀ ਹੈ, ਉਹਦਾ ਫਾਇਰ ਬ੍ਰਿਗੇਡ ਦਾ ਨੰਬਰ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਜਿਹੜਾ ਇਮੀਡੀਏਟਲੀ ਫਾਇਰ ਬ੍ਰਿਗੇਡ ਨੂੰ ਟੈਲੀਫੋਨ ਕੀਤਾ ਜਾਵੇ ਤੇ ਜਿਹਨੇ ਜਦੋਂ ਟੈਲੀਫੋਨ ਕੀਤਾ ਜਾਵੇ, ਉਦੋਂ ਉਹਨਾਂ ਨੂੰ ਸਹੀ ਲੋਕੇਸ਼ਨ ਦੱਸੀ ਜਾਵੇ, ਰਸਤਾ ਦੱਸਿਆ ਜਾਵੇ ਕਿੱਧਰੋਂ ਆਉਣਾ, ਕਿੱਧਰੋਂ ਨਹੀਂ। ਕੋਸ਼ਿਸ਼ ਕਰੋ ਕਿ ਮੇਨ ਰੋਡ ਤੇ ਕੋਈ ਬੰਦਾ ਭੇਜਤਾ ਜਾਵੇ ਤਾਂ ਕਿ ਫਾਇਰ ਬ੍ਰਿਗੇਡ ਪਹੁੰਚਣ ਤੇ ਦੇਰੀ ਨਾ ਹੋਵੇ। ਲੋਕਾਂ ਨੂੰ ਇਹ ਵੀ ਅਪੀਲ ਕੀਤੀ ਜਾਂਦੀ ਹੈ, ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਹੈ, ਉਹਨੂੰ ਰਸਤਾ ਦਿੱਤਾ ਜਾਵੇ ਤੇ ਨਾਲ ਹੀ ਆਪਣਾ ਪਾਣੀ ਦੇ ਡਰਮ ਵਗੈਰਾ ਨੇੜੇ ਭਰ ਕੇ ਰੱਖੇ ਜਾਣ, ਕੋਈ ਕ- ਕੱਪੜੇ ਜਿਹੜੇ ਸੂਤੀ ਪਾਏ ਜਾਣ, ਬਾਕੀ ਕੋਈ ਫਾਇਰ ਐਕਸਟਿੰਗੁਇਸ਼ਰ ਜਿਹੜੇ ਹੁੰਦੇ ਨੇ ਛੋਟੇ, ਉਹ ਰੱਖੇ ਜਾਣ, ਜਿੱਦਾਂ ਕਿ ਕੋਈ ਛੋਟੀ ਮੋਟੀ ਘਟਨਾ ਹੁੰਦੀ ਹੈ, ਉਹਦੇ ਤੇ ਆਪ ਹੀ ਕੰਟਰੋਲ ਕੀਤਾ ਜਾ ਸਕੇ ਤਾਂ ਕਿ ਵੱਡੀ ਘਟਨਾ ਨਾ ਹੋਵੇ।
ਟ੍ਰੈਫਿਕ ਦੇ ਵਿੱਚ ਵੀ ਲੋਕ ਜਿਹੜਾ ਲੱਗਦਾ ਕਿ ਟ੍ਰੈਫਿਕ ਪੁਲਿਸ ਵੀ ਕੰਮ ਕਰ ਰਹੀ ਹੈ, ਅਵੇਅਰ ਵੀ ਹੋ ਕੀਤਾ ਜਾ ਰਿਹਾ। ਅ, ਇੱਕ ਵਾਰੀ ਤੁਸੀਂ ਵੀ ਜੇਕਰ ਸੁਨੇਹਾ ਦੇਣਾ ਚਾਹੋ ਕਿ ਟ੍ਰੈਫਿਕ ਰੂਲਸ ਨੂੰ ਇਸ ਵੇਲੇ ਖਾਸ ਤੌਰ ਤੇ ਬਹੁਤ ਲੋੜ ਹੈ ਕਿ ਲੋਕ ਰੋਂਗ ਪਾਰਕਿੰਗ ਨਾ ਕਰਨ ਤੇ ਪਾਰਕਿੰਗ ਨੂੰ ਹੀ ਵਰਤ ਕੇ ਜਿਹੜਾ ਹੈ ਸੜਕਾਂ ਖਾਲੀ ਰੱਖਣ।
ਲੋਕਾਂ ਨੂੰ ਇਹ ਅਪੀਲ ਹੀ ਕੀਤੀ ਜਾਂਦੀ ਹੈ ਕਿ ਸ਼ਹਿਰ 'ਚ ਪਾਰਕਿੰਗ ਬਹੁਤ ਹੈ, ਆਪਣੀ ਗੱਡੀਆਂ ਜਿਹੜੀਆਂ ਪਾਰਕਿੰਗ 'ਚ ਹੀ ਖੜ੍ਹੀਆਂ ਕੀਤੀਆਂ ਜਾਣ ਤਾਂ ਕਿ ਸ਼ਹਿਰ 'ਚ, ਬਾਜ਼ਾਰ 'ਚ ਰਸ਼ ਨਾ ਹੋਵੇ। ਰਸ਼ ਨਹੀਂ ਹੋਵੇਗਾ ਤੇ ਕੋਈ ਐਮਰਜੈਂਸੀ ਵਹੀਕਲ ਨਿਕਲਣ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ।
ਫਾਇਰ ਬ੍ਰਿਗੇਡ ਵੱਲੋਂ ਵਧਾਈ ਜੀ।
ਫਾਇਰ ਬ੍ਰਿਗੇਡ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਤੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ।
ਮੇਰਾ ਨਾਮ ਪਵਨ ਕੁਮਾਰ ਸੈਣੀ, ਮੈਂ ਫਾਇਰਮੈਨ ਇੱਥੇ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ ਵਿੱਚ।
ਦੀਵਾਲੀ ਦੇ ਮੱਦੇਨਜ਼ਰ ਕੀ ਕੁਝ ਤਿਆਰੀਆਂ ਇਸ ਵੇਲੇ ਹੈਗੀਆਂ ਜੀ?
ਸਭ ਤੋਂ ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਾਡੇ ਤੋਂ ਪਹਿਲਾਂ ਸ਼੍ਰੀ ਅਰੁਣ ਕੁਮਾਰ ਸਬ ਫਾਇਰ ਅਫਸਰ ਨੇ ਦੱਸਿਆ ਹੈ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਨਾਲ ਸਾਡੀ ਮੀਟਿੰਗਸ ਹੋਈਆਂ ਨੇ, ਉਹਦੇ ਹਿਸਾਬ ਨਾਲ ਜੋ ਵੀ ਆਪਾਂ ਆਪਣੇ ਇੰਤਜ਼ਾਮ ਕੀਤੇ ਹੋਏ ਨੇ, ਉਹ ਬਿਲਕੁਲ ਤਿਆਰ ਨੇ ਸਾਡਾ ਸਟਾਫ ਸਾਰਾ ਟੋਟਲ। ਤੇ ਤਿੰਨ ਫਾਇਰ ਟੈਂਡਰ ਜਿਹੜੇ ਆ ਬਾਹਰ ਲਗਾਏ ਹੋਏ ਨੇ ਆਪਾਂ, ਉਹਦੇ ਰਿਗਾਰਡਿੰਗ ਸਾਰੇ ਜਿਹੜੇ ਜਿਹੜਾ ਸਟਾਫ ਹੈਗਾ ਆ, ਇਹ ਇਸ ਵੇਲੇ ਪੂਰਾ ਤਿਆਰ ਬੈਠਾ ਹੋਇਆ।
ਇੱਕ ਵੱਡਾ ਵਾਟਰ ਬਾਊਜ਼ਰ ਹੈਗਾ ਅਠਾਰਾਂ ਚੌਦਾਂ ਹਜ਼ਾਰ ਲੀਟਰ, ਜਿਹੜਾ ਪੰਜਾਬ ਸਰਕਾਰ ਨੇ ਸਾਨੂੰ ਲੇਟੈਸਟ ਹੀ ਦਿੱਤਾ ਹੈਗਾ, ਉਹ ਇਸ ਟਾਈਮ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਐਕਸਟੈਂਸ਼ਨ ਲਈ ਲਗਾਇਆ ਹੋਇਆ। ਨਾਲ ਟੋਟਲ ਚਾਰ ਫਾਇਰ ਟੈਂਡਰ ਤੇ ਤੇਰਾਂ ਬੰਦਿਆਂ ਦਾ ਸਟਾਫ ਬਾਹਰ ਲੱਗਾ ਹੋਇਆ।
ਇਹਦੇ ਨਾਲ ਹੀ ਜਿਹੜਾ ਹੈਗਾ ਹੈ, ਜੇ ਕਿਤੇ ਅੱਗਜਨੀ ਦੀ ਘਟਨਾ ਹੁੰਦੀ ਹੈ ਤੇ ਉਹਦੇ ਲਈ ਅ, ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਬਾਜ਼ਾਰਾਂ 'ਚ ਰਸ਼ ਵੀ ਹੈਗਾ, ਫਿਰ ਕੀ ਕੁਝ ਤਿਆਰੀਆਂ ਹੈਗੀਆਂ ਨੇ ਛੇਤੀ ਛੇਤੀ ਪਹੁੰਚਣ ਦੇ ਲਈ?
ਜੀ ਜੀ ਇਸੀ ਲਈ ਆਪਾਂ ਸ਼- ਆਪਣੇ ਜਿਹੜਾ ਸਿਟੀ ਤੋਂ ਬਾਹਰ ਹੈਗੇ ਜਿਹੜੇ ਫਾਇਰ ਟੈਂਡਰ ਆਰਜੀ ਜਿਹੜੇ ਹੈਗੇ ਆਪਣੇ ਫਾਇਰ ਬ੍ਰਿਗੇਡ ਦੇ ਫਾਇਰ ਟੈਂਡਰਸ ਲਗਾਏ ਹੋਏ ਨੇ, ਫਾਇਰ ਬ੍ਰਿਗੇਡ ਬਣਾਏ ਹੋਏ ਨੇ। ਸਭ ਤੋਂ ਵੱਡੀ ਮੰਗ ਤਾਂ ਪਬਲਿਕ ਨੂੰ ਇਹੀ ਕਰਦੇ ਆ, ਮੰਗ ਹੀ ਕਰਦੇ ਨੇ ਆਪਾਂ ਤੇ ਬੇਨਤੀ ਕਰਦੇ ਆ ਕਿ ਜਦੋਂ ਵੀ ਕੋਈ ਐਮਰਜੈਂਸੀ ਗੱਡੀ ਆਉਂਦੀ ਹੈ, ਸਪੈਸ਼ਲੀ ਇਸ ਦਿਨਾਂ ਦੇ ਵਿੱਚ ਫਾਇਰ ਬ੍ਰਿਗੇਡ ਦੀ, ਤਾਂ ਸਭ ਤੋਂ ਪਹਿਲਾਂ ਰਸਤਾ ਜ਼ਰੂਰ ਦਿਓ। ਇਹ ਨਾ ਹੋਵੇ ਕਿ ਇਹ ਨਾ ਸੋਚੋ ਕਿ ਅੱਗ ਕਿਸੇ ਦੇ ਲੱਗੀ ਹੈ। ਸਭ ਤੋਂ ਵੱਡੀ ਗੱਲ ਆ ਕਿ ਤੁਹਾਡੇ ਘਰ ਦੇ ਵਿੱਚ ਵੀ ਹੋ ਸਕਦੀ ਹੈ, ਤੁਹਾਡੇ ਬੱਚੇ ਸਕੂਲ ਬੱਚੇ ਦੀ ਸਕੂਲ ਬੱਸ ਦੇ ਵਿੱਚ ਵੀ ਹੋ ਸਕਦੀ ਹੈ, ਉਸ ਦੇ ਵਿੱਚ ਤੁਹਾਡੇ ਆਪਣਾ ਫੈਮਿਲੀ ਮੈਂਬਰ ਵੀ ਹੋ ਸਕਦਾ ਹੈ। ਇਸ ਚੀਜ਼ ਨੂੰ ਸਭ ਤੋਂ ਸਭ ਜ਼ਰੂਰੀ ਸਾਨੂੰ ਸਮਝਣਾ ਚਾਹੀਦਾ ਹੈ ਤੇ ਸਾਨੂੰ ਰਸਤਾ ਜ਼ਰੂਰ ਦਿਓ ਤਾਂ ਜੋ ਕਿ ਇੱਦਾਂ ਦੀ ਕੋਈ ਦਿੱਕਤ ਨਾ ਪਰੇਸ਼ਾਨੀ ਆ ਸਕੇ। ਸਾਡੀ ਦੂਸਰੀ ਮੰਗ ਇਹ ਹੈ ਕਿ ਇੱਕ ਸਾਡੇ ਇੱਥੇ ਸਟਾਫ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ। ਉਹਦੇ ਰਿਗਾਰਡਿੰਗ ਆਪਾਂ ਸਰ- ਪੰਜਾਬ ਸਰਕਾਰ ਨੇ ਤਾਂ ਰੈਗੂਲਰ ਭਰਤੀ ਦੀ ਕੀਤੀ ਹੋਈ ਹੈ, ਬਟ ਇੱਥੇ ਚੌਦਾਂ ਸਾਲ ਤੋਂ ਆਪਣੇ ਪੰਦਰਾਂ ਮੁਲਾਜ਼ਮ ਨੇ ਜਿਹੜੇ ਲਗਾਤਾਰ ਕੰਟੀਨਿਊਸਲੀ ਪੰਦਰਾਂ ਦੀਵਾਲੀਆਂ, ਜਿੰਨੇ ਚਿਰ ਇੱਥੇ ਸਾਨੂੰ ਲੱਗਿਆ ਨੂੰ ਹੋ ਗਏ ਤੇਰਾਂ ਤੋਂ ਲੈ ਕੇ ਪੱਚੀ ਤੱਕ ਅਸੀਂ ਕੋਈ ਵੀ ਦੀਵਾਲੀ ਆਪਣੇ ਘਰ ਨਹੀਂ ਦੇਖੀ, ਨਾ ਹੀ ਬੱਚਿਆਂ ਨਾਲ ਦੇਖੀ ਹੈ, ਨਾ ਹੀ ਮਾਂ-ਬਾਪ ਨਾਲ ਦੇਖੀ ਹੈ। ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਸਾਨੂੰ ਵੀ ਰੈਗੂਲਰ ਕੀਤਾ ਜਾਵੇ ਤਾਂ ਜੋ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ, ਵਧੀਆ ਰਹਿਣ ਸਹਿਣ ਦੇ ਸਕੀਏ। ਇਹ ਸਾਡੀ ਸਭ ਤੋਂ ਵੱਡੀ ਮੰਗ ਹੈ।